ਭਵਾਨੀਗੜ੍ਹ ਦੇ ਇੱਥੋਂ ਦੇ ਨੇੜਲੇ ਪਿੰਡ ਭਰਾਜ ਵਿਖੇ ਹਲਕਾ ਵਿਧਾਇਕ ਬੀਬੀ ਨਰਿੰਦਰ ਕੌਰ ਭਰਾਜ ਵੱਲੋਂ ਆਪਣੇ ਮਹਿਰੂਮ ਭਰਾ ਗੁਰਧਿਆਨ ਸਿੰਘ ਦੇ ਜਨਮ ਦਿਨ ਮੌਕੇ ਗੁਰਧਿਆਨ ਚੈਰੀਟੇਬਲ ਸੁਸਾਇਟੀ ਦੀ ਸਥਾਪਨਾ ਕੀਤੀ ਗਈ।
ਤੇ ਉਹਨਾਂ ਦੇ ਪਰਮਾਤਮਾ ਕੋਲ ਚਲੇ ਗਏ ਸਨ। ਇਨਸਾਨ ਸਿਆਣੇ ਆਖਦੇ ਨੇ ਵੀ ਕੋਈ ਵੀ ਮਰਦਾ ਨਹੀਂ ਹੈ, ਚਲਾ ਜਾਂਦਾ।
ਇਸ ਮੌਕੇ ਸਮੂਹ ਪਰਿਵਾਰ ਵੱਲੋਂ ਸਰਕਾਰੀ ਪ੍ਰਾਇਮਰੀ ਸਕੂਲ ਭਰਾਜ ਦੇ ਬੱਚਿਆਂ ਨੂੰ ਟਰੈਕ ਸੂਟ ਵੀ ਵੰਡੇ ਗਏ।
ਪਰ ਇਹਦੇ ਵਿੱਚ ਇਹ ਲੜਕੀ ਛੇ ਖੇਡ ਕੇ ਆਈ ਹੈ ਵੀ ਉੱਨੀ ਸੌ ਪੈਂਹਠ ਸੱਠ ਤੋਂ ਕਰਦੇ ਹਾਂ।
ਆਪਣੇ ਹੀ ਪਿੰਡ ਦੇ ਸਕੂਲੀ ਬੱਚਿਆਂ ਨੂੰ ਸੰਬੋਧਨ ਕਰਦਿਆਂ ਵਿਧਾਇਕ ਨੇ ਕਿਹਾ ਕਿ ਉਹ ਵੀ ਇਸੇ ਸਕੂਲ ਵਿੱਚ ਪੜ੍ਹੀ ਹੈ ਤੇ ਬੱਚਿਆਂ ਨਾਲ ਆਪਣੀਆਂ ਯਾਦਾਂ ਵੀ ਸਾਂਝੀਆਂ ਕੀਤੀਆਂ।
ਸਾਡੇ ਡਿਸਟ੍ਰਿਕਟ ਦੇ ਜਿੰਨੇ ਵੀ ਬੱਚੇ ਇੱਥੇ ਆਏ ਨੇ, ਬੱਚਿਆਂ ਦੇ ਮਾਪੇ ਆਏ ਨੇ, ਜਿਹੜੇ ਡਿਪਾਰਟਮੈਂਟ ਆਫੀਸਰਸ ਆਏ ਨੇ, ਸੰਦੀਪ ਜੀ ਬੈਠੇ ਨੇ।
ਉਹਨਾਂ ਆਪਣੇ ਭਰਾ ਨੂੰ ਯਾਦ ਕਰਦਿਆਂ ਬਹੁਤ ਹੀ ਭਾਵੁਕ ਲਹਿਜੇ ਵਿੱਚ ਕਿਹਾ ਕਿ ਤੁਸੀਂ ਸਾਰੇ ਹੀ ਉਸ ਲਈ ਭਰਾ ਹੋ।
ਇਸ ਸਕੂਲ ਦੀਆਂ ਕੁਝ ਪ੍ਰੋਬਲਮ ਸੀਗੀਆਂ, ਮੈਮ ਦੇ ਨਾਲ ਡਿਸਕਸ ਹੋਈਆਂ ਸੀਗੀਆਂ ਵੀ।
ਉਹਨਾਂ ਸਕੂਲ ਦੇ ਸਟਾਫ ਦੇ ਕਮਰਿਆਂ ਅਤੇ ਪਿੰਡ ਦੀਆਂ ਮੁਸ਼ਕਲਾਂ ਸੁਣਨ ਉਪਰੰਤ ਕਿਹਾ ਕਿ ਇਸ ਮਾਮਲੇ ਜਲਦੀ ਹੀ ਮਸਲੇ ਜਲਦੀ ਹੀ ਹੱਲ ਕਰ ਦਿੱਤੇ ਜਾਣਗੇ।
ਨਗਰ ਨੂੰ ਕੀਤਾ ਜਿਸ ਨਗਰ ਤੋਂ ਉਸ ਸਾਡੇ ਭਰਾ ਦੇ ਇਸ ਨਗਰ ਤੋਂ ਗੁਰੂ ਭੂਮੀ ਤੋਂ ਇਸ ਸੁਸਾਇਟੀ ਦੀ ਸ਼ੁਰੂਆਤ ਕੀਤੀ ਹੈ।
ਸਕੂਲ ਦੀ ਬੱਚੀ ਮਹਿਕਪ੍ਰੀਤ ਕੌਰ ਨੇ ਜੀ ਆਇਆਂ ਆਖਿਆ ਤੇ
ਤੇ ਜਿਸ ਤਰ੍ਹਾਂ ਤੁਸੀਂ ਸਭ ਨੇ ਪੁੱਛਿਆ ਕਿ ਸਾਨੂੰ।
Of all, I welcome all of you at my school campus.
ਬੱਚਿਆਂ ਨੂੰ ਨਸ਼ਿਆਂ ਖਿਲਾਫ ਜਾਗਰੂਕਤਾ ਕਰਦੀਆਂ ਕਵਿਸ਼ਰੀਆਂ ਵੀ ਸੁਣਾਈਆਂ ਗਈਆਂ। Report Raj Khurmi, Bhawanigarh.
Today I will discuss about my village. My village name is Bhraj. Although it is a small.
ਮੇਰੀਆਂ ਮਾਵਾਂ ਪਿੱਛੇ ਬੈਠੀਆਂ ਨੇ, ਚਾਚੀਆਂ, ਤਾਈਆਂ ਔਰ ਸਾਰੇ ਮੇਰੇ ਭਤੀਜੇ ਭਤੀਜੀਆਂ, ਸਾਰਿਆਂ ਤੋਂ ਵੱਡੀ ਹੋਊਂਗੀ ਕਿਉਂਕਿ ਥੰਮਾ ਉੱਚਾ ਤੇ ਸਾਰਿਆਂ ਦੀ ਭੂਆ ਲੱਗਦੀ ਹੋਊਗੀ। ਸੋ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਕਾਰ। ਅੱਜ ਦਾ ਜਿਹੜਾ ਇਹ ਕਿ ਮੈਂ ਇਸ ਨਗਰ ਤੋਂ ਆ, ਮੇਰੀਆਂ ਬਹੁਤ ਸਾਰੀਆਂ ਯਾਦਾਂ, ਮੇਰਾ ਬਚਪਨ, ਸਾਰਾ ਕੁਝ ਇਸ ਨਗਰ ਦੇ ਨਾਲ ਜੁੜਿਆ ਹੋਇਆ। ਸੋ ਅੱਜ ਦਾ ਜਿਹੜਾ ਦਿਨ ਆਪਾਂ ਜਿਹਦੇ ਕਰਕੇ ਸਾਰੇ ਇਕੱਠੇ ਹੋਏ ਆ, ਵੀਹ ਦਸੰਬਰ ਉੱਨੀ ਸੌ ਨੜਿਨਵੇਂ, ਜਿਸ ਦਿਨ ਛੋਟੇ ਭਰਾ ਦਾ ਜਿਹੜਾ ਜਨਮ ਹੋਇਆ ਸੀ ਤੇ ਬਹੁਤ ਛੋਟੀ ਉਮਰੇ ਜਿਹੜਾ ਉਹ ਇਸ ਦੁਨੀਆ ਤੋਂ ਚਲਾ ਗਿਆ। ਹਮੇਸ਼ਾ ਹੀ ਆਪਣੀ ਜ਼ਿੰਦਗੀ ਦੇ ਵਿੱਚ ਅੱਗੇ ਵਧੀ ਆ, ਬਹੁਤ ਸਾਰੀਆਂ ਮੁਸ਼ਕਲਾਂ ਜਿਹੜੀਆਂ ਜਿਨ੍ਹਾਂ ਦੇ ਵਿੱਚੋਂ ਲੰਘੀਆਂ ਤੁਸੀਂ ਸਾਰੇ ਚੰਗੀ ਤਰ੍ਹਾਂ ਜਾਣਦੇ ਹੋ। ਔਰ ਜ਼ਿੰਦਗੀ ਦੇ ਵਿੱਚ ਉਸ ਵਾਹਿਗੁਰੂ ਨੇ, ਉਸ ਪਰਮਾਤਮਾ ਨੇ ਕੁਝ ਵੀ ਲੁਕੋ ਕੇ ਨਹੀਂ ਰੱਖਿਆ। ਮੈਨੂੰ ਲੱਗਦਾ ਕਿ ਜਿੰਨਾ ਕੁਝ ਉਸ ਪਰਮਾਤਮਾ ਨੇ, ਉਸ ਵਾਹਿਗੁਰੂ ਨੇ ਮੈਨੂੰ ਦਿੱਤਾ ਤੇ ਸ਼ਾਇਦ ਕਿਸੇ ਨੂੰ ਨਹੀਂ ਦਿੱਤਾ ਹੋਊਗਾ। ਮੈਂ ਉਹਦਾ ਸ਼ੁਕਰਾਨਾ ਕਰਦੀ ਹਾਂ ਕਿ ਅੱਜ ਉਸ ਵਾਹਿਗੁਰੂ ਦੀ ਕਿਰਪਾ ਦੇ ਨਾਲ ਜੇ ਅੱਜ ਮੇਰੇ ਤੋਂ ਇੱਕ ਭਰਾ ਲੈ ਕੇ ਗਿਆ ਸੀ ਤੇ ਬਦਲੇ ਦੇ ਵਿੱਚ ਅੱਜ ਮੈਨੂੰ ਲੋਕਾਂ ਦੀ ਜਿਹੜੀ ਸੇਵਾ ਦਿੱਤੀ ਹੈ, ਸੰਗਰੂਰ ਹਲਕੇ ਦੇ ਲੋਕਾਂ ਦੀ ਸੇਵਾ ਦਿੱਤੀ ਹੈ, ਆਪਣੇ ਨਗਰ ਦੇ ਲੋਕਾਂ ਦੀ ਸੇਵਾ ਦਿੱਤੀ ਹੈ, ਆਪਣੇ ਮਾਂ ਪਿਓ ਦਿੱਤਾ ਹੈ। ਸੋ ਉਸ ਵਾਹਿਗੁਰੂ ਨੇ ਕੁਝ ਵੀ ਜਿਹੜਾ ਲੁਕੋ ਕੇ ਨਹੀਂ ਰੱਖਿਆ। ਪਰ ਇਹ ਹੈ ਕਿ ਕਿਉਂਕਿ ਉਸਦਾ ਚਲੇ ਜਾਣਾ ਉਹ ਜ਼ਿੰਦਗੀ ਦੇ ਵਿੱਚ ਤੁਹਾਨੂੰ ਹਮੇਸ਼ਾ ਖਟਕਦਾ ਰਹਿੰਦਾ।
ਸੋ ਉਸ ਦੀ ਕਿਉਂਕਿ ਮੈਂ ਕਈ ਵਾਰ, ਕਿਉਂਕਿ ਇਹ ਗੱਲਾਂ ਬਹੁਤ ਵੱਡੀਆਂ ਹੁੰਦੀਆਂ ਨੇ, ਡੂੰਘੀਆਂ ਹੁੰਦੀਆਂ ਨੇ, ਮੈਂ ਅਕਸਰ ਗੱਲਾਂ ਕਰਦੀ ਹਾਂ ਜਦੋਂ ਮੈਨੂੰ ਸਾਰੇ ਪੁੱਛਦੇ ਹੁੰਦੇ ਨੇ ਵੀ ਤੂੰ ਸਿਆਸਤ 'ਚ ਕਿਵੇਂ ਆ ਗਈ। ਮੈਨੂੰ ਲੱਗਦਾ ਮੇਰਾ ਸਿਆਸਤ 'ਚ ਉਹਦਾ ਇਸ ਦੁਨੀਆ ਤੋਂ ਚਲੇ ਜਾਣਾ।
ਹੋਈ ਪਾਰ ਨਗਾਰੇ ਵੱਜੇ, ਜੋ ਕਰਨਾ ਅਬ ਕਰ ਲੈ, ਕਰਨਾ ਕੱਲ ਸੋ ਕਰ ਲੈ ਅੱਜੇ। ਨਫ਼ਰਤ ਵਿੱਚ ਬੀਤ ਗਿਆ, ਮੁੜ ਕੇ ਹੱਥ ਨਹੀਂ ਆਉਣਾ ਵੇਲਾ। ਹੈ ਆਉਣ ਜਾਣ ਬਣਿਆ ਦੁਨੀਆ ਚੌਕ ਦਿਨਾਂ ਦਾ ਮੇਲਾ। ਫਲ ਟਹਿਣੀ ਲੱਗਣੇ ਨਾ, ਫਲ ਟਹਿਣੀ ਲੱਗਣੇ ਨਾ, ਵਾਪਸ ਲਹਿਰਾਂ ਕਦੇ ਨਾ ਮੁੜੀਆਂ। ਇਕੱਠ ਨਾਲ ਸਬੱਬਾਂ ਦੇ ਬੇੜੀ ਪੂਰਤ ਰਜਣੀ ਕੁੜੀਆਂ, ਨੱਚ ਰਹੀਆਂ ਪੂਤਲੀਆਂ, ਜਗਤ ਮਦਾਰੀ ਵਾਲਾ ਖੇਲਾ। ਹੈ ਆਉਣ ਜਾਣ ਬਣਿਆ ਦੁਨੀਆ ਚੌਕ ਦਿਨਾਂ ਦਾ ਮੇਲਾ। ਦੋਵੇਂ ਮੋੜੀ ਮੁੜੀਆਂ ਜੇ ਤੂੰ ਮੰਜ਼ਲ ਤੇ ਜਾਣਾ।
ਹੈ ਕਿਉਂਕਿ ਜਿਹੜੀ ਬੋਲੇ ਸੋ ਨਿਹਾਲ। ਜ਼ਿਲ੍ਹੇ ਦੇ ਨੌਜਵਾਨ ਆਗੂ ਨੇ, ਜਿਨ੍ਹਾਂ ਨੇ ਨੌਜਵਾਨ ਸੋਚ ਨੂੰ ਤੁਹਾਡੀ ਨੂੰ।
ਅੱਜ ਜਿਹੜਾ ਮੇਰੇ ਜਿਹੜੇ ਸਵਰਗਵਾਸੀ ਭਰਾ ਜਿਹੜਾ ਗੁਰਧਿਆਨ ਸਿੰਘ ਦੇ ਨਾਮ ਤੇ ਅੱਜ ਇੱਕ ਅਸੀਂ ਜਿਹੜੀ ਸਾਡੇ ਪਰਿਵਾਰ ਦੇ ਵੱਲੋਂ ਜਿਹੜੀ ਇੱਕ ਕੋਸ਼ਿਸ਼ ਕੀਤੀ ਗਈ ਹੈ, ਇੱਕ ਜਿਹੜੀ ਚੈਰੀਟੇਬਲ ਸੁਸਾਇਟੀ, ਗੁਰਧਿਆਨ ਚੈਰੀਟੇਬਲ ਸੁਸਾਇਟੀ, ਜਿਹਦੀ ਅੱਜ ਅਸੀਂ ਆਪਣੇ ਨਗਰ ਤੋਂ, ਆਪਣੇ ਨਗਰ ਦੇ ਸਕੂਲ ਤੋਂ ਜਿਹੜੀ ਸ਼ੁਰੂਆਤ ਜਿਹੜੀ ਕੀਤੀ ਹੈ, ਕਿਉਂਕਿ ਵੀਹ ਦਸੰਬਰ ਉੱਨੀ ਸੌ ਨੜਿਨਵੇਂ ਦਾ ਉਹਦਾ ਬਰਥ ਹੈ। ਸੋ ਅੱਜ ਉਹਦਾ ਜਿਹੜਾ ਚੌਵੀਵਾਂ ਜਿਹੜਾ ਜਨਮ ਦਿਨ ਆ, ਅੱਜ ਦੇ ਦਿਨ ਉਹਦਾ ਜਨਮ ਹੋਇਆ ਸੀਗਾ। ਪਰਮਾਤਮਾ ਨੇ ਕਿਸੇ ਅਣਹੋਣੀ ਦੇ ਕਾਰਨ ਜਿਹੜਾ ਉਹ ਸਾਡੇ ਵਿੱਚ ਦੁਨੀਆ ਦੇ ਵਿੱਚ ਨਹੀਂ ਰਿਹਾ, ਪਰ ਉਹਦੀ ਜਿਹੜੀ ਯਾਦ ਦੇ ਵਿੱਚ, ਕਿਉਂਕਿ ਮੈਂ ਅੱਜ ਬਤੌਰ ਹਲਕਾ ਵਿਧਾਇਕ ਲੋਕਾਂ ਦੀ ਜਿਹੜੀ ਸੇਵਾ ਨਿਭਾ ਰਹੀ ਹਾਂ ਤੇ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਉਹਦੇ ਨਾ ਹੋਣ ਕਾਰਨ ਜਿਹੜੀਆਂ ਸਾਨੂੰ ਜਿਹੜੀਆਂ ਖਟਕਦੀਆਂ ਰਹਿੰਦੀਆਂ ਨੇ। ਸੋ ਅੱਜ ਵਾਹਿਗੁਰੂ ਨੇ, ਪਰਮਾਤਮਾ ਨੇ ਉਹ ਸੇਵਾ ਦਿੱਤੀ ਹੈ ਤੇ ਅਸੀਂ ਆਪਣੇ ਪਰਿਵਾਰ ਦੇ ਵੱਲੋਂ ਰਲ ਮਿਲ ਕੇ ਉਸ ਦੀ ਯਾਦ ਦੇ ਵਿੱਚ ਜਿਹੜਾ ਲੋਕਾਂ ਦੀ ਜਿਹੜੀ ਇੱਕ ਚੈਰਿਟੀ ਦੇ ਲਈ ਜਿਹੜੀ ਇੱਕ ਸੇਵਾ ਜਿਹੜੀ ਉਹ ਇਸ ਸੰਸਥਾ ਦੇ ਥਰੂ ਜਿਹੜੀ ਅਸੀਂ ਉਹ ਕਰਨੀ ਚਾਹੁੰਦੇ ਹਾਂ, ਜਿਹਦੇ ਤਹਿਤ ਅੱਜ ਭਰਾਜ ਦੇ ਪ੍ਰਾਇਮਰੀ ਸਕੂਲ ਦੇ ਵਿੱਚ ਜਿਹੜੇ ਬੱਚੇ ਨੇ ਉਹਨਾਂ ਨੂੰ ਜਿਹੜਾ ਟਰੈਕ ਸੂਟ ਆ ਜਿਹੜਾ ਅੱਜ ਉਹਨਾਂ ਨੂੰ ਜਿਹੜੇ ਅਸੀਂ ਜਿਹੜੇ ਪ੍ਰੋਵਾਈਡ ਕਰਾਏ ਨੇ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਨਵੇਂ ਸਾਲ ਦੇ ਉੱਤੇ ਜਾਂ ਹਰ ਤਰ੍ਹਾਂ ਦੀ ਜਿਹੜੀ ਜਿਹੜੀ ਸਰਗਰਮੀ ਆ ਜਿਹੜੀ ਉਹ ਤੁਹਾਨੂੰ ਇਸ ਚੈਰਿਟੀ ਦੀ, ਇਸ ਸੰਸਥਾ ਦੀ ਜਿਹੜੀ ਦਿਖਾਈ ਦਊਗੀ। ਔਰ ਜਿਹੜਾ ਇਹਦਾ ਮੇਨ ਮੋਟਿਵ ਹੈ ਜਿਹੜਾ ਉਹ ਉਹਨਾਂ ਬੱਚੀਆਂ ਦੇ ਲਈ, ਸਾਡੀਆਂ ਭੈਣਾਂ ਦੇ ਲਈ, ਸਾਡੀਆਂ ਜਿਹੜੀਆਂ ਜਿਹੜੀਆਂ ਔਰਤਾਂ ਨੇ, ਸਾਡੀਆਂ ਮਾਵਾਂ ਨੇ, ਜਿਹੜੀਆਂ ਸਮਾਜ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਅਣਹੋਣੀ ਦਾ ਸ਼ਿਕਾਰ ਹੋ ਰਹੀਆਂ ਨੇ ਜਾਂ ਕਿਸੇ ਤਰ੍ਹਾਂ ਦੀ ਕੋਈ ਘਰੇਲੂ ਹਿੰਸਾ ਦਾ ਸ਼ਿਕਾਰ ਹੋ ਰਹੀਆਂ ਨੇ ਜਾਂ ਕਿਸੇ ਮਾਨਸਿਕ ਬਿਮਾਰੀ ਦਾ ਸ਼ਿਕਾਰ ਹੋ ਰਹੀਆਂ ਨੇ, ਕਿਸੇ ਵੀ ਤਰ੍ਹਾਂ ਦੇ ਉਹਨੂੰ ਉਹਨਾਂ ਨੂੰ ਸਮਾਜ ਦੇ ਵਿੱਚ ਵਿਚਰਨ ਦੇ ਲਈ ਜਾਂ ਸਮਾਜ ਦੇ ਵਿੱਚ ਅੱਗੇ ਵਧਣ ਦੇ ਲਈ ਜਿਹੜੀ ਉਹਨਾਂ ਨੂੰ ਰੁਕਾਵਟਾਂ ਆ ਰਹੀਆਂ ਨੇ, ਸੋ ਉਸ ਦੇ ਉੱਤੇ ਜਿਹੜਾ ਮੇਨ ਜਿਹੜਾ ਇਸ ਜਿਹੜੀ ਸੰਸਥਾ ਦਾ ਜਿਹੜਾ ਫੋਕਸ ਰਹੂਗਾ। ਸੋ ਉਹ ਅੱਜ ਪਹਿਲਾ ਦਿਨ ਆ, ਜਿਹੜਾ ਪਹਿਲੀ ਜਿਹੜੀ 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 ਐਕਟੀਵਿਟੀ ਹੈ ਜਿਹੜੀ ਅਸੀਂ ਇਸ ਨਗਰ ਤੋਂ ਸ਼ੁਰੂ ਕੀਤੀ ਆ। ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਵੱਡੇ ਪਰਿਵਾਰ ਦੇ ਨਾਲ, ਇੱਕ ਇੱਕ ਵੱਡੇ ਜਿਹੜੇ ਵਲੰਟੀਅਰਸ ਦੇ ਨਾਲ ਅਸੀਂ ਜਿਹੜਾ ਇਹਨੂੰ ਜਿਹੜਾ ਲੈ ਕੇ ਜਾਵਾਂਗੇ। ਸੋ ਇਸ ਦੇ ਲਈ ਸਾਰੇ ਜਿਹੜੇ ਅੱਜ ਇਕੱਤਰ ਹੋਏ ਆ, ਜਿਹਦੇ ਲਈ ਮੈਂ ਸਮੁੱਚੀ ਪ੍ਰੈਸ ਦਾ, ਸਾਡੇ ਸਕੂਲ ਦੇ ਜਿਹੜੇ ਅਧਿਆਪਕ ਸਾਹਿਬਾਨ ਨੇ, ਡਿਪਟੀ ਡੀਓ ਸਾਹਿਬ ਦਾ ਔਰ ਜਿੰਨੇ ਵੀ ਨਗਰ ਤੋਂ ਜਿਹੜੇ ਪਹੁੰਚੇ ਨੇ ਸਾਰੇ ਸਾਥੀ, ਉਹਨਾਂ ਦਾ ਮੈਂ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਅੱਜ ਇੱਥੇ ਪਹੁੰਚ ਕੇ ਸਾਡੇ ਇਸ ਦਿਨ ਨੂੰ ਤੇ ਇਸ ਸੰਸਥਾ ਦੇ ਜਿਹੜੇ ਉਪਰਾਲੇ ਨੂੰ ਇੱਕ ਜਿਹੜਾ ਅੱਜ ਸਪੈਸ਼ਲ ਜਿਹੜਾ ਬਣਾਉਣ ਦੇ ਵਿੱਚ ਜਿਹੜਾ ਯੋਗਦਾਨ ਪਾਇਆ। ਇਹ ਇੱਕ ਨਾਨ ਪੋਲੀਟੀਕਲ ਜਿਹੜੀ ਜਿਹੜੀ ਆਰਗੇਨਾਈਜੇਸ਼ਨ ਆ ਔਰ ਇਹਦੇ ਵਿੱਚ ਜਿਵੇਂ ਸਾਨੂੰ ਜਿਹੜੇ ਲੋਕਾਂ ਦੀ ਸੇਵਾ ਭਾਵਨਾ ਕਰਨ ਵਾਲੇ ਜਿਹੜੇ ਵਲੰਟੀਅਰ ਸਾਨੂੰ ਮਿਲਦੇ ਰਹਿਣਗੇ, ਇਹਦਾ ਵਿਸਥਾਰ ਜਿਹੜਾ ਹੁੰਦਾ ਰਹੂਗਾ ਤੇ ਇਹਦਾ ਪਿੰਡ ਤੋਂ ਅਸੀਂ ਜਿਹੜਾ ਪੰਜਾਬ ਤੱਕ ਜਿਹੜੀ ਇਸ ਸੰਸਥਾ ਨੂੰ ਜਿਹੜਾ ਅਸੀਂ ਲੈ ਕੇ ਜਾਵਾਂਗੇ। ਵਿਧਾਇਕ ਬਣਨ ਤੋਂ ਪਹਿਲਾਂ ਵੀ ਅਸੀਂ ਕਹਿੰਦੇ ਸੀ ਤੇ ਸਾਰਿਆਂ ਨੂੰ ਇਹੀ ਕਹਿੰਦੇ ਹਾਂ ਕਿ ਦੇਖੋ, ਅਸੀਂ ਬਹੁਤ ਸਮਾਂ ਅਸੀਂ ਗਵਾ ਲਿਆ ਤੇ ਅੱਜ ਪੰਜਾਬ ਜਿਹੜੇ ਹਾਲਾਤਾਂ ਦੇ ਵਿੱਚ ਲੰਘ ਰਿਹਾ, ਸੋ ਉੱਥੇ ਪੰਜਾਬ ਨੂੰ ਦੁਬਾਰਾ ਪੈਰਾਂ ਸਿਰ ਖੜਾ ਕਰਨ ਦੇ ਲਈ, ਸਾਡੇ ਪਿੰਡਾਂ ਨੂੰ ਦੁਬਾਰਾ ਪੈਰਾਂ ਸਿਰ ਖੜਾ ਕਰਨ ਦੇ ਲਈ ਸਾਨੂੰ ਰਲ ਮਿਲ ਕੇ ਆਪਣੀ ਭਾਈਚਾਰਕ ਸਾਂਝ ਨੂੰ ਕਾਇਮ ਕਰਕੇ ਹੀ ਅਸੀਂ ਆਪਣੇ ਪਿੰਡਾਂ ਦਾ ਵਿਕਾਸ, ਆਪਣੇ ਪਿੰਡਾਂ ਨੂੰ ਜਿਹੜਾ, ਆਪਣੇ ਪੰਜਾਬ ਨੂੰ ਜਿਹੜਾ ਅੱਗੇ ਜਿਹੜੇ ਤਰੱਕੀ ਦੇ ਲੀਹਾਂ ਤੇ ਜਾਂ ਰੰਗਲਾ ਪੰਜਾਬ ਬਣਾਉਣ ਦਾ ਜਿਹੜਾ ਸੁਪਨਾ, ਉਹਨੂੰ ਤਾਂ ਹੀ ਪੂਰਾ ਕਰ ਸਕਦੇ ਹਾਂ ਜਦੋਂ ਸਾਡੀ ਆਪਸੀ ਜਿਹੜੀ ਸਾਂਝ ਬਰਕਰਾਰ ਰਹੂਗੀ। ਸੋ ਅੱਜ ਮਾਣਯੋਗ ਸੀਐਮ ਸਾਹਿਬ ਦੀ ਅਗਵਾਈ ਦੇ ਵਿੱਚ ਪੰਜਾਬ ਦੇ ਵਿੱਚ ਵੱਖ-ਵੱਖ ਜਿਹੜੇ ਡਿਵੈਲਪਮੈਂਟ ਦੇ ਉੱਤੇ ਜਿਹੜੇ ਕੰਮ ਹੋ ਰਹੇ ਨੇ, ਜਿਹੜੇ ਵਾਅਦੇ ਨੇ, ਅਸੀਂ ਉਹ ਵਾਅਦੇ ਪੂਰੇ ਕਰਨ ਜਾ ਰਹੇ ਹਾਂ। ਸੋ ਉੱਥੇ ਅਸੀਂ ਸਭ ਨੂੰ ਇਹੀ ਅਪੀਲ ਕਰਦੇ ਹੁੰਦੇ ਹਾਂ ਕਿ ਅੱਜ ਤੁਸੀਂ ਸਾਨੂੰ ਚੁਣਿਆ, ਮੌਕਾ ਦਿੱਤਾ, ਬਾਨਵੇਂ ਸੀਟਾਂ ਦਾ ਫਤਵਾ ਦਿੱਤਾ, ਤਾਂ ਜਿਹੜੀ ਸਾਡੀ ਅੱਜ ਡਿਊਟੀ ਲਗਾਈ ਹੈ, ਅਸੀਂ ਉਹਨੂੰ ਡਿਊਟੀ ਨੂੰ ਨਿਭਾ ਲਈਏ ਤੇ ਉਹਦੇ ਲਈ ਜਿਹਦਾ ਜਿਹੜਾ ਵੀ ਕੋਈ ਕੰਮਕਾਰ ਆ ਉਹਨੂੰ ਰਲ ਮਿਲ ਕੇ ਕਰ ਲਈਏ। ਜਦੋਂ ਵੋਟਾਂ ਦਾ ਸਮਾਂ ਆਊਗਾ ਤਾਂ ਵੋਟਾਂ ਵੇਲੇ ਦੇਖਾਂਗੇ ਕਿ ਕਿਹਨੇ ਕਿਹਦੇ ਨਾਲ। ਸੋ ਮੈਂ ਸ਼ੇਅਰ ਵੀ ਕੀਤਾ ਸੀਗਾ ਕਿ ਉਹ ਸਮਾਂ, ਉਹ ਇਸ ਸਕੂਲ ਦੇ ਵਿੱਚ ਬੈਠ ਕੇ ਪੜ੍ਹਨਾ, ਟੀਚਰ ਜਿਹੜੇ ਅਧਿਆਪਕ, ਉਹਨਾਂ ਦੀਆਂ ਝਿੜਕਾਂ ਵੀ, ਤੇ ਮੈਂ ਉਹਨਾਂ ਦੀ ਜਿਹੜੀ ਇੱਕ ਲਾਡਲੀ ਜਿਹੜੀ ਵਿਦਿਆਰਥੀ ਵੀ ਰਹੀ ਹਾਂ ਇਸ ਸਕੂਲ ਦੇ ਵਿੱਚ, ਔਰ ਇਸ ਜਗ੍ਹਾ ਦੇ ਉੱਤੇ ਬੈਠ ਕੇ ਪੜ੍ਹਨਾ ਔਰ ਜਿਹੜੇ ਹੋਰ ਬਹੁਤ ਸਾਰੀਆਂ ਜਿਹੜੀਆਂ ਚੀਜ਼ਾਂ ਜਿਹੜੀਆਂ ਸਾਨੂੰ ਸਿਖਾਈਆਂ ਜਾਂਦੀਆਂ ਤੇ ਜਿਹੜੀਆਂ ਕਿ ਅੱਜ ਕੱਲ੍ਹ ਦੇ ਪੇਰੈਂਟਸ ਜਿਹੜੇ ਅਲਾਊਡ ਨਹੀਂ ਕਰਦੇ ਹੈਗੇ, ਸੋ ਉਹ ਚੀਜ਼ਾਂ ਨੇ ਜਿਹੜੀਆਂ ਇਸ ਸਕੂਲ ਦੇ ਨਾਲ ਜਿਹੜੀਆਂ ਜੁ- ਜੁੜੀਆਂ ਹੋਈਆਂ ਨੇ। ਮੈਂ ਪਹਿਲਾਂ ਵੀ ਜਦੋਂ ਸਾਡੇ ਮਾਣਯੋਗ ਸੀਐਮ ਸਾਹਿਬ ਜਦੋਂ ਐਮਪੀ ਬਣੇ ਸੀਗੇ ਤੇ ਉਸ ਟਾਈਮ ਮੈਂ ਪਿਛਲੇ ਦਸ ਸਾਲ ਤੋਂ ਜਿਹੜੀ ਇਸ ਸਕੂਲ ਦੇ ਵਿੱਚ ਜਿਹੜੀ ਮੇਰੀ ਜਿਹੜਾ ਸਰਗਰਮੀ ਆ ਔਰ ਸਕੂਲ ਦੇ ਲਈ ਹਮੇਸ਼ਾ, ਚਾਹੇ ਅਸੀਂ ਉਹਨਾਂ ਤੋਂ ਐਜ਼ ਅ ਐਮਪੀ ਉਹਨਾਂ ਤੋਂ ਅਸੀਂ ਕਮਰੇ ਵੀ ਬਣਵਾਏ ਨੇ, ਸਕੂਲ ਦੀ ਚਾਰ ਦੀਵਾਰੀ ਵੀ ਬਣਵਾਈ ਆ, ਗੇਟ ਤੋਂ ਲੈ ਕੇ ਜਿਹੜਾ ਰਸਤਾ ਵੀ ਸੀ, ਉਹ ਸਾਰੇ ਕੰਮ ਅਸੀਂ ਨੇ ਉਹਨਾਂ ਦੇ ਸੀਐਮ ਬਣਨ ਤੋਂ ਪਹਿਲਾਂ, ਸਰਕਾਰ ਬਣਨ ਤੋਂ ਪਹਿਲਾਂ, ਹਲਕਾ ਵਿਧਾਇਕ ਬਣਨ ਤੋਂ ਪਹਿਲਾਂ ਉਹ ਕੀਤੇ ਸੀ। ਸੋ ਅੱਜ ਮੈਨੂੰ ਲੋਕਾਂ ਨੇ ਸੇਵਾ ਦਿੱਤੀ ਹੈ, ਸੋ ਆਉਣ ਵਾਲੇ ਦਿਨ।